ਨਮਸਕਾਰ, INDIA NEWS PUNJAB ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਮੁੱਖ ਮੰਤਰੀ ਦੀ ਕੁਰਸੀ ਦੇ ਲਈ 500 ਕਰੋੜ ਰੁਪਏ ਵਾਲੇ ਬਿਆਨ ਦੇ ਨਾਲ ਖੜੇ ਹੋਏ ਵਿਵਾਦ ਤੋਂ ਬਾਅਦ ਨਵਜੋਤ ਕੌਰ ਸਿੱਧੂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਸੁਰੱਖਿਆ ਕਵਰ ਦੀ ਮੰਗ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਮੁੱਖ ਮੰਤਰੀ ਦੀ ਚੁੱਪ ਤੇ ਵੀ ਸਵਾਲ ਚੁੱਕਿਆ ਹੈ ਕਿ ਜੋ ਮੁੱਦੇ ਉਹਨਾਂ ਨੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਕੋਲ ਚੁੱਕੇ ਸੀ, ਉਹਨਾਂ ਦਾ ਕੋਈ ਜਵਾਬ ਕਿਉਂ ਨਹੀਂ ਦਿੱਤਾ ਗਿਆ ਅਤੇ ਮੁੱਖ ਮੰਤਰੀ ਤੇ ਸ਼ਰਾਬ ਅਤੇ ਮਾਈਨਿੰਗ ਮਾਫੀਆ ਨੂੰ ਸਹੂਲਤ ਦੇਣ ਦਾ ਦੋਸ਼ ਲਗਾਇਆ ਹੈ। ਦੱਸ ਦਈਏ ਕਿ ਮੁੱਖ ਮੰਤਰੀ ਦੀ ਕੁਰਸੀ ਦੇ ਲਈ 500 ਕਰੋੜ ਰੁਪਏ ਵਾਲੇ ਬਿਆਨ ਤੋਂ ਬਾਅਦ ਪੰਜਾਬ congress ਨੇ ਉਹਨਾਂ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਮੁਅੱਤਲ ਕਰ ਦਿੱਤਾ ਸੀ। ਨਵਜੋਤ ਕੌਰ ਸਿੱਧੂ ਨੇ ਇੱਕ ਪੋਸਟ ਦੇ ਵਿੱਚ ਕਿਹਾ ਕਿ cm bhagwant mann ਜੀ, ਮੈਨੂੰ ਲੱਗਦਾ ਹੈ ਕਿ ਹੁਣ ਮੈਨੂੰ ਕੁਝ ਸੁਰੱਖਿਆ ਦੀ ਲੋੜ ਹੈ, ਨਹੀਂ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ ਅਤੇ ਕਿਰਪਾ ਕਰਕੇ ਜਵਾਬ ਦਿਓ ਕਿ ਪੰਜਾਬ ਦੇ ਮਾਨਯੋਗ ਰਾਜਪਾਲ ਸਾਹਮਣੇ ਮੇਰੇ ਦੁਆਰਾ ਉਠਾਏ ਗਏ ਮੁੱਦਿਆਂ ਤੇ ਤੁਹਾਡੇ ਵੱਲੋਂ ਕੋਈ ਜਵਾਬ ਕਿਉਂ ਨਹੀਂ ਆਇਆ? ਤੁਸੀਂ ਸ਼ਰਾਬ ਅਤੇ ਮਾਈਨਿੰਗ ਮਾਫੀਆ ਨੂੰ ਸਹੂਲਤ ਕਿਉਂ ਦੇ ਰਹੇ ਹੋ? ਇਸ ਦੇ ਨਾਲ ਹੀ ਉਹਨਾਂ ਨੇ ਉਸ ਮੈਮੋਰੰਡਮ ਦੀ ਇੱਕ ਕਾਪੀ ਵੀ ਪੋਸਟ ਕੀਤੀ, ਜਿਸ ਦੇ ਵਿੱਚ ਉਹ ਮੁੱਦੇ ਦੱਸੇ ਗਏ ਜੋ ਉਹਨਾਂ ਨੇ ਆਪਣੀਆਂ ਹਾਲੀਆ ਮੁਲਾਕਾਤ ਦੇ ਵਿੱਚ ਪੰਜਾਬ ਦੇ ਰਾਜਪਾਲ ਦੇ ਕੋਲ ਚੁੱਕੇ ਸੀ। ਇਸ ਦੇ ਵਿੱਚ ਨਵਜੋਤ ਕੌਰ ਨੇ ਕਿਹਾ ਕਿ ਭਗਵੰਤ ਮਾਨ ਸਰਕਾਰ ਵੱਲੋਂ ਚਲਾਏ ਜਾ ਰਹੇ ਇੱਕ ਜ਼ਮੀਨ ਘੁਟਾਲੇ ਦਾ ਦੋਸ਼ ਲਗਾਇਆ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਮੀਡੀਆ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਚੋਣਾਂ ਦੇ ਵਿੱਚ ਵਿਰੋਧੀ ਧਿਰਾਂ ਹਾਰਦੀਆਂ ਆਪਣੇ ਕਾਰਨਾਂ ਤੋਂ ਨੇ, ਪਰ ਹਾਰ ਦਾ ਠੀਕਰਾ ਕਿਸੇ ਹੋਰ ਦੇ ਸਿਰ ਭੰਨ ਦਿੰਦੀਆਂ ਨੇ। ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੇ ਬੈਲਟ ਪੇਪਰਾਂ ਵਾਲੇ ਬਿਆਨ ਦਾ ਜਵਾਬ ਦਿੰਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਅਕਾਲੀ ਦਲ ਅਤੇ congress ਦੋਹਾਂ ਨੇ ਹਾਰ ਮੰਨ ਲਈ ਹੈ ਅਤੇ ਹੁਣ ਉਹ ਬੁਖਲਾ ਗਏ ਨੇ। ਉਹਨਾਂ ਕਿਹਾ ਕਿ 4 ਸਾਲਾਂ ਬਾਅਦ ਸਾਰਿਆਂ ਨੂੰ ਪੰਜਾਬ ਦੀ ਯਾਦ ਆ ਗਈ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਕੀਤੇ ਗਏ ਕੰਮਾਂ ਦੇ ਆਧਾਰ ਤੇ ਚੋਣਾਂ ਲੜ ਰਹੇ ਹਾਂ। ਮੁੱਖ ਮੰਤਰੀ ਨੇ ਕਿਹਾ ਕਿ ਨਵਜੋਤ ਕੌਰ ਸਿੱਧੂ ਸਾਰੇ ਰੇਟ ਦੱਸੀ ਜਾਂਦੀ ਹੈ ਅਤੇ 4 ਸਾਲਾਂ ਬਾਅਦ ਪਹਾੜਾਂ ਚੋਂ ਜੋਗੀ, ਜਾਣੀ ਕਿ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕੀਤੀ ਉਹਨਾਂ ਨੇ, ਉਹ ਕਹਿੰਦੇ ਕਿ 4 ਸਾਲਾਂ ਬਾਅਦ ਪਹਾੜਾਂ ਚੋਂ ਜੋਗੀ ਵੀ ਉਤਰ ਆਇਆ ਅਤੇ ਉਹ ਭਾਜਪਾ ਨੂੰ ਗਾਲਾਂ ਕੱਢੀ ਜਾਂਦਾ। ਇਹ ਲੋਕ ਪੰਜਾਬ ਨੂੰ ਇੱਕ ਵਿਕਾਊ ਮਟੀਰੀਅਲ ਸਮਝਣ ਲੱਗ ਪਏ ਨੇ, ਵੋਟਾਂ ਨੇੜੇ ਹੇਠਾਂ ਉਤਰ ਆਏ ਨੇ। ਸੁਖਜਿੰਦਰ ਸਿੰਘ ਰੰਧਾਵਾ ਤੇ ਨਿਸ਼ਾਨਾ ਵਿੰਨਦਿਆਂ ਉਹਨਾਂ ਨੇ ਉਹਨਾਂ ਨੂੰ 1.75 ਕਿਲੋਮੀਟਰ ਦਾ ਮੁੱਖ ਮੰਤਰੀ ਦੱਸਦਿਆਂ ਉਹਨਾਂ ਦੀ ਘਰਵਾਲੀ dera baba nanak ਤੋਂ ਹਾਰ ਗਈ। ਇਹ ਗੱਲ cm bhagwant mann ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਹੀ ਹੈ। ਉਹਨਾਂ ਨੇ ਮੁੱਖ ਮੰਤਰੀ ਅੱਗੇ ਕਹਿੰਦੇ ਨੇ ਕਿ ਨਵਜੋਤ ਸਿੱਧੂ ਤੇ ਵੀ ਜਦੋਂ ਉਹਨਾਂ ਨੇ ਸ਼ਬਦੀ ਹਮਲਾ ਕਰਦਿਆਂ ਕਿਹਾ ਕਿ ਜਦੋਂ ਸਿੱਧੂ ਕੋਲ ਮੰਤਰਾਲੇ ਸੀ ਤਾਂ ਉਦੋਂ ਪੰਜਾਬ ਦੇ ਵਿੱਚ ਉਹ ਸੁਧਾਰ ਕਰਦੇ। ਉਹਨਾਂ ਆਮ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਉਹ ਚੰਗੇ ਬੰਦਿਆਂ ਨੂੰ ਹੀ ਵੋਟਾਂ ਪਾਉਣ ਜਿਨ੍ਹਾਂ ਨੇ ਉਹਨਾਂ ਦੀਆਂ ਮੁਸ਼ਕਲਾਂ ਹੱਲ ਕਰਾਉਣੀਆਂ ਨੇ।
ਸਾਰੇ ਮੀਡੀਆ ਨਾਲ ਸੰਬੰਧਿਤ ਸਾਰੇ ਸੱਜਣਾਂ ਦਾ ਬਹੁਤ-ਬਹੁਤ ਧੰਨਵਾਦ ਤੇ ਸਵਾਗਤ। ਅੱਜ ਇਸ ਪ੍ਰੈਸ ਵਾਰਤਾ ਦੇ ਵਿੱਚ, ਕਿਉਂਕਿ ਤੁਸੀਂ ਪ੍ਰਿੰਟ ਵਾਲੇ ਵੀ, ਇਲੈਕਟ੍ਰੋਨਿਕ ਵਾਲੇ ਵੀ, ਸੋਸ਼ਲ ਵਾਲੇ ਵੀ ਲੇਟ ਨਾਈਟ ਤੱਕ ਖਬਰਾਂ ਜਾਂ ਬੁਲੇਟਿਨ ਜਾਂ ਆਪਣੇ ਟੇਬਲ ਤੇ ਹੈਡਲਾਈਨਸ ਵਗੈਰਾ ਐਡਿਟ ਕਰਕੇ ਵਿਹਲੇ ਹੁੰਦੇ ਹੋ, ਤਾਂ ਮਾਰਨਿੰਗ 11 ਵਜੇ ਤੁਹਾਨੂੰ ਬੁਲਾਇਆ। ਥੋੜ੍ਹਾ ਜਿਹਾ ਟਫ ਟਾਈਮ ਤੁਹਾਡੇ ਲਈ ਹੋ ਗਿਆ, ਉਹਦੇ ਲਈ ਮਾਫੀ ਚਾਹੁੰਦੇ ਹਾਂ। ਤੇ ਪਰ ਕਿਉਂਕਿ ਵਿਸ਼ਾ ਬੜਾ ਗੰਭੀਰ ਹੈ, ਇਸ ਕਰਕੇ ਮੈਂ ਚਾਹੁੰਦਾ ਕਿ ਤੁਹਾਡੇ ਜ਼ਰੀਏ ਸਾਰੇ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਇਹ ਹਰ ਗੱਲ ਤੋਂ ਅਪਡੇਟ ਰੱਖੀਏ, ਹਰ ਗੱਲ ਤੋਂ ਉਹਨਾਂ ਨੂੰ ਜਾਣੂ ਰੱਖੀਏ ਕਿ ਕੀ ਹੋ ਰਿਹਾ ਤੇ ਕਿਵੇਂ ਭਰਮ ਭੁਲੇਖੇ ਪਾਏ ਜਾ ਰਹੇ ਨੇ, ਕਿਵੇਂ ਲੋਕਤੰਤਰ ਨੂੰ ਜਿਹੜਾ ਇੱਧਰ ਉੱਧਰ ਡਾਈਵਰਟ ਕਰਨ ਦੀਆਂ ਕੋਸ਼ਿਸ਼ਾਂ ਜਾਂ ਫਿਰ ਆਪਣੀਆਂ ਨਾਕਾਮੀਆਂ ਨੂੰ ਕਿਸੇ ਹੋਰ ਦੇ ਸਿਰ ਮੜ੍ਹਨ ਦੀਆਂ ਜਿਹੜੀਆਂ ਗੱਲਾਂ ਨੇ, ਉਹ ਕਿਵੇਂ ਹੋ ਰਹੀਆਂ ਨੇ। ਮੈਂ ਉਹਦੇ ਅੱਜ ਤੁਹਾਨੂੰ ਬੜੇ ਸੌਖੀ ਭਾਸ਼ਾ 'ਚ, ਲੋਕਾਂ ਦੀ ਬੋਲੀ 'ਚ ਈਜ਼ੀਲੀ ਸਮਝਾ ਦੂੰਗਾ। ਤੁਹਾਡੇ ਸਵਾਲ ਵੀ ਲਵਾਂਗੇ। ਸ਼ੁਰੂ ਕਰਨ ਤੋਂ ਪਹਿਲਾਂ ਮੈਂ ਅੱਜ ਤਿੰਨ ਚਾਰ ਮੁਹਾਵਰੇ ਪੰਜਾਬੀ ਦੇ ਬੋਲਣੇ ਚਾਹੁੰਦਾ, ਜਿਨ੍ਹਾਂ ਦਾ ਅਰਥ ਇੱਕੋ ਹੀ ਨਿਕਲਦਾ ਲਗਭਗ। ਹੱਥ ਨਾ ਪਹੁੰਚੇ ਥੂ ਕੌੜੀ, ਆਪਣੇ ਨੈਣ ਮੈਨੂੰ ਦੇ ਦੇ ਤੂੰ ਮਟਕਾਉਂਦੀ ਫਿਰ, ਉੱਠਿਆ ਨਾ ਜਾਏ ਆਪ ਤੋਂ ਫਿੱਟੇ ਮੂੰਹ ਗੋਡਿਆਂ ਦੇ, ਡਿੱਗੀ ਖੋਤੇ ਤੋਂ ਗੁੱਸਾ ਘੁਮਾਰ ਤੇ। ਇਸ ਚਾਰ ਦੇ ਚਾਰੇ ਜਿਹੜੇ ਮੁਹਾਵਰੇ ਨੇ congress ਤੇ ਢੁਕਦੇ ਨੇ ਜੀ। ਹਾਰਦੇ ਉਹ ਆਪਣੀਆਂ ਕਰਤੂਤਾਂ ਕਰਕੇ ਨੇ ਤੇ ਹਾਰ ਦਾ ਠੀਕਰਾ ਉਹ ਕਿਸੇ ਹੋਰ ਦੇ ਸਿਰ ਭੰਨ ਦਿੰਦੇ ਨੇ। ਇੱਥੋਂ ਸ਼ੁਰੂ ਕਰਦੇ ਹਾਂ ਜੀ। ਮਾਣਯੋਗ 111 ਦਿਨ ਦੇ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਕੱਲ੍ਹ ਇੱਕ ਬੜਾ ਗੈਰ ਜ਼ਿੰਮੇਵਾਰਾਨਾ ਬਿਆਨ ਦਿੱਤਾ ਕਿ aam admi party ਵਾਲਿਆਂ ਨੇ 100-100 ਬੈਲਟ ਪੇਪਰ ਜਿਨ੍ਹਾਂ ਤੇ ਝਾੜੂ ਦੇ ਚੋਣ ਨਿਸ਼ਾਨ ਤੇ ਪਹਿਲਾਂ ਹੀ ਮੋਹਰਾਂ ਲੱਗੀਆਂ ਹੋਈਆਂ ਨੇ, ਉਹ ਵੱਧ ਛਪਾ ਰੱਖੇ ਨੇ ਹਰ ਬੂਥ ਤੇ।
ਅਸਲ 'ਚ ਜੇ ਇਹਨੂੰ ਥੋੜਾ ਜਿਹਾ ਗਹਿਰਾਈ ਨਾਲ, ਡੂੰਘਾਈ ਨਾਲ ਇਸ ਬਿਆਨ ਨੂੰ ਨਾਪੀਏ, ਉਹ ਹਾਰ ਹੀ ਮੰਨ ਲਿਆ ਅਸਲ 'ਚ ਉਹ ਵੀ ਚਲੋ ਹਾਰ ਤਾਂ ਗਏ ਹੀ ਹੁਣ, ਪਰ ਇਹਨਾਂ ਨੂੰ ਜਿੱਤ ਦਾ ਆਨੰਦ ਨਾ ਮਾਣ ਲੈਣ ਦਿਓ, ਇਹਨਾਂ ਦੀ ਹਾਰ ਨੂੰ ਰੋਂਡ 'ਚ ਬਦਲ ਦਿਓ। ਆਪਾਂ ਕਹਿੰਦੇ ਰੋਂਡ ਪੈ ਗਈ, ਦੁਬਾਰੇ ਖੇਡਾਂਗੇ, ਦੁਬਾਰੇ ਖੇਡਾਂਗੇ। ਜਿਹੜਾ ਹਾਰਦਾ ਹੁੰਦਾ ਨਾ, ਫਿਰ ਉਹ ਕਈ ਵਾਰੀ ਐਦਾਂ ਮਤਲਬ ਉਹ ਜਿਹੜੀ 12 ਬੀਟੀ ਜੀ ਖੇਡਦੇ ਹੁੰਦੇ ਸੀ ਉਹਨੂੰ ਢਾਹ ਦਿੰਦਾ ਹੈ, ਜਾਂ ਜਿਹੜਾ ਪਹਿਲਵਾਨ ਹਾਰਦਾ ਹੁੰਦਾ ਫਿਰ ਉਹ ਕੰਨ ਤੇ ਦੰਦੀਆਂ ਵੱਢਣ ਲੱਗ ਜਾਂਦਾ ਦੂਜੇ ਪਹਿਲਵਾਨ ਦੇ, ਵੀ ਹਾਰ ਤਾਂ ਗਈ ਹੁਣ ਚਲੋ ਇਹੋ ਜਿਹੀਆਂ ਹਰਕਤਾਂ ਤੇ ਆ ਜਾਂਦੇ ਆ। ਉਹਨਾਂ ਹਰਕਤਾਂ ਤੇ ਇਸ ਵਕਤ congress ਤੇ ਅਕਾਲੀ ਦਲ ਦੋਨੋਂ ਉਤਰੇ ਹੋਏ ਨੇ। ਹਾਰ ਦੋਨਾਂ ਨੇ ਮੰਨ ਲਈ, ਪਰ ਉਹ ਕਹਿੰਦੇ ਵੀ ਦੇਖੋ ਧੱਕਾ ਹੋ ਰਿਹਾ, ਦੇਖੋ ਐਂ ਹੋ ਰਿਹਾ, ਉਹ ਹੋ ਰਿਹਾ। ਮੈਂ ਤੁਹਾਨੂੰ ਜੀ ਡਿਟੇਲ ਦੇਣੀ ਚਾਹੁੰਦਾ। 2833 ਜ਼ੋਨ ਦੇ ਵਿੱਚ ਬਲਾਕ ਸੰਮਤੀ ਦੀ ਚੋਣ ਹੋ ਰਹੀ ਹੈ ਜੀ। 2833 ਜ਼ੋਨਾਂ ਦੇ ਵਿੱਚ ਬਲਾਕ ਸੰਮਤੀ ਦੀ ਚੋਣ ਹੋ ਰਹੀ ਹੈ, ਜਿਹਦੇ ਚੋਂ 340 ਬਿਨਾਂ ਮੁਕਾਬਲਾ ਜੇਤੂ ਹੋ ਗਏ aam admi party ਦੇ ਤੇ 3 ਬਿਨਾਂ ਮੁਕਾਬਲਾ ਜੇਤੂ ਹੋ ਗਏ congress ਦੇ, 8 ਇੰਡੀਪੈਂਡੈਂਟ ਬਿਨਾਂ ਮੁਕਾਬਲਾ ਜਿੱਤ ਗਏ ਜੀ। ਕਿਉਂਕਿ ਇਹਨਾਂ ਸੀਟਾਂ ਤੇ ਜਾਂ ਤਾਂ ਕਾਗਜ਼ ਗਲਤ ਭਰੇ ਗਏ ਜਾਂ ਫਿਰ ਕੋਈ ਬੰਦਾ ਨਹੀਂ ਖੜਾ ਹੋਇਆ। ਤਾਂ ਫਿਰ congress ਦੇ ਵੀ ਤਾਂ 3 ਹੋ ਗਏ ਨਾ, ਉੱਥੇ ਕਿਉਂ ਨਹੀਂ ਧੱਕਾ ਹੋਇਆ ਫਿਰ? ਇਹ ਕਹਿੰਦੇ ਧੱਕਾ ਹੋਇਆ। 8 ਆਜ਼ਾਦ ਵੀ ਜਿੱਤ ਗਏ, ਉੱਥੇ ਕਿਉਂ ਨਹੀਂ ਫਿਰ ਧੱਕਾ ਹੋਇਆ? ਜਦੋਂ ਇਹਨਾਂ ਨੂੰ ਬੰਦੇ ਹੀ ਨਹੀਂ ਲੱਭ ਰਹੇ, ਇਹ ਸਾਡਾ ਕੀ ਕਸੂਰ ਹੈ? ਧੂਰੀ ਤੋਂ 7 ਜਿੱਤ ਗਏ, 6 aam admi party ਨੇ, 1 ਆਜ਼ਾਦ ਹੈ, ਤੇ ਫਿਰ ਉੱਥੇ ਤਾਂ ਨਹੀਂ ਧੱਕਾ ਹੋਇਆ ਕਿਤੇ? ਧੂਰੀ ਤੋਂ ਖਬਰ ਨਹੀਂ ਆਈ। ਲੇਟ ਨਾਈਟ ਤੱਕ ਖਬਰਾਂ।
ਅਰਜਨਟੀਨਾ ਦੇ ਫੁੱਟਬਾਲ ਦਿੱਗਜ ਲਿਓਨਲ ਮੈਸੀ 14 ਸਾਲਾਂ ਬਾਅਦ ਭਾਰਤ ਵਾਪਸ ਆਏ ਨੇ। ਉਹਨਾਂ ਦੇ ਨਾਲ ਉਰੂਗਵੇ ਦੇ ਸਟਾਰ ਲੂਇਸ ਸੁਆਰੇਜ਼ ਅਤੇ ਅਰਜਨਟੀਨਾ ਦੇ ਮਿਡਫੀਲਡਰ ਰੋਡਰੀਗੋ ਡੀ ਪੌਲ ਵੀ ਨਾਲ ਨੇ। ਤਿੰਨੇ ਖਿਡਾਰੀ ਸਵੇਰੇ 2:30 ਵਜੇ ਕੋਲਕਾਤਾ ਹਵਾਈ ਅੱਡੇ ਤੇ ਪਹੁੰਚੇ ਤੇ ਸਵੇਰੇ 11 ਵਜੇ ਕੋਲਕਾਤਾ ਵਿੱਚ 70 ਫੁੱਟ ਉੱਚੇ ਬੁੱਤ ਦਾ ਵਰਚੁਅਲ ਤੌਰ ਤੇ ਉਦਘਾਟਨ ਕੀਤਾ, ਜਿਸ ਵਿੱਚ ਸ਼ਾਹਰੁਖ ਖਾਨ ਵੀ ਸ਼ਾਮਲ ਹੋਏ। ਫਿਰ ਤਿੰਨੋਂ ਸਾਲਟ ਲੇਕ ਸਟੇਡੀਅਮ ਪਹੁੰਚੇ, ਪਰ ਉਹ ਜਲਦੀ ਚਲੇ ਗਏ। ਲਗਭਗ 22 ਮਿੰਟ ਹੀ ਉੱਥੇ ਮੈਸੀ ਔਰ ਉਹਨਾਂ ਦੇ ਸਾਥੀ ਰੁਕੇ, ਜਿਸ ਤੋਂ ਬਾਅਦ ਉੱਥੋਂ ਚਲੇ ਗਏ। ਇਸ ਦੇ ਨਾਲ ਹੀ ਲੋਕ ਉੱਥੇ ਗੁੱਸੇ ਦੇ ਵਿੱਚ ਆ ਗਏ। ਪ੍ਰਸ਼ੰਸਕ ਸਟੈਂਡ ਦੇ ਵਿੱਚੋਂ ਥੱਲੇ ਆ ਗਏ, ਉਹਨਾਂ ਨੇ ਬੋਤਲਾਂ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ, ਕੁਰਸੀਆਂ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ ਔਰ ਇਸ ਦੇ ਨਾਲ ਲੋਕ ਗੁੱਸੇ ਵਿੱਚ ਇਸ ਕਰਕੇ ਨਜ਼ਰ ਆਏ ਕਿਉਂਕਿ ਦੱਸਿਆ ਜਾ ਰਿਹਾ ਕਿ ਉੱਥੇ ਟਿਕਟ ਜਿਹੜੀ ਸੀ ਉਹ 12,000 ਰੁਪਏ ਤੱਕ ਵੀ ਟਿਕਟ ਵਿਕੀ ਹੈ, ਪਰ ਮੈਸੀ ਉੱਥੇ ਕੁਝ ਸਮਾਂ ਰੁਕੇ ਔਰ ਲੋਕ ਰਾਤ ਦੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਸੀ, ਜਿਸ ਕਰਕੇ ਲੋਕ ਗੁੱਸੇ ਦੇ ਵਿੱਚ ਆ ਗਏ। ਮੈਸੀ ਯੂਨੀਸੇਫ ਸੰਯੁਕਤ ਰਾਸ਼ਟਰ ਬਾਲ ਫੰਡ ਦੇ ਬ੍ਰਾਂਡ ਅੰਬੈਸਡਰ ਨੇ ਅਤੇ ਗੋਡ ਇੰਡੀਆ ਟੂਰ ਦਾ ਉਹ ਹਿੱਸਾ ਨੇ ਔਰ ਮੈਸੀ 15 ਦਸੰਬਰ ਤੱਕ 3 ਦਿਨਾਂ ਦੇ ਲਈ 4 ਸ਼ਹਿਰਾਂ ਦਾ ਦੌਰਾ ਕਰਨਗੇ। ਇਹਨਾਂ ਦੇ ਵਿੱਚ ਹੈਦਰਾਬਾਦ, ਮੁੰਬਈ, ਨਵੀਂ ਦਿੱਲੀ ਸ਼ਾਮਲ ਨੇ। ਕੋਲਕਾਤਾ ਦੇ ਵਿੱਚ ਉਹ ਬੰਗਾਲ ਦੇ ਮੁੱਖ ਮੰਤਰੀ ਮਮਤਾ ਬੈਨਰਜੀ ਅਤੇ ਸਾਬਕਾ ਭਾਰਤੀ ਕ੍ਰਿਕਟਰ ਕਪਤਾਨ ਸੌਰਵ ਗਾਂਗੁਲੀ ਦੇ ਨਾਲ ਮੁਲਾਕਾਤ ਕਰਨਗੇ। ਉਹ ਮੁੰਬਈ ਦੇ ਵਿੱਚ ਸਚਿਨ ਤੇਂਦੁਲਕਰ ਦੇ ਨਾਲ ਵੀ ਮੁਲਾਕਾਤ ਕਰਨਗੇ। ਉਹਨਾਂ ਦਾ ਦੌਰਾ 15 ਦਸੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਦੇ ਨਾਲ ਸਮਾਪਤ ਹੋਏਗਾ।
ਗੁਰਦਾਸਪੁਰ ਦੇ ਪਿੰਡ ਅਕਰਪੁਰਾ ਦੇ ਰਹਿਣ ਵਾਲੇ 45 ਸਾਲਾ ਰਵਿੰਦਰ ਸਿੰਘ ਦੀ ਅਰਮੀਨੀਆ ਦੇ ਵਿੱਚ ਕੰਮ ਦੇ ਦੌਰਾਨ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ ਹੈ। ਪਰਿਵਾਰ ਦੀ ਮਾੜੀ ਹਾਲਤ ਕਾਰਨ ਉਹ 2 ਸਾਲ ਪਹਿਲਾਂ ਕਰਜ਼ਾ ਚੁੱਕ ਕੇ ਵਿਦੇਸ਼ ਗਿਆ ਸੀ। ਮ੍ਰਿਤਕ ਆਪਣੇ ਪਿੱਛੇ ਪਤਨੀ, ਇੱਕ ਮੰਦਬੁੱਧੀ ਧੀ ਅਤੇ ਪੁੱਤ ਛੱਡ ਗਿਆ। ਪਰਿਵਾਰ ਨੇ ਕੇਂਦਰ ਅਤੇ ਪੰਜਾਬ ਸਰਕਾਰ ਤੋਂ ਮਦਦ ਅਤੇ ਮ੍ਰਿਤਕ ਦੇਹ ਨੂੰ ਜਲਦੀ ਭਾਰਤ ਲਿਆਉਣ ਦੀ ਅਪੀਲ ਕੀਤੀ ਹੈ।
ਮੇਰਾ ਨਾਮ ਸੁਖਰਾਜ ਕੌਰ ਹੈ ਜੀ। ਹਾਂਜੀ, ਹਾਲਾਤ ਇੱਥੋਂ ਘਰ ਦੀ ਮਾੜੀ ਵੇਖ ਕੇ ਕਰਜ਼ਾ ਚੁੱਕ ਕੇ ਉਹਨਾਂ ਨੂੰ ਬਾਹਰ ਦੇ ਵਿਦੇਸ਼ ਗਏ ਸੀ ਅਰਮੀਨੀਆ, ਉੱਥੋਂ ਤੱਕ ਪਹੁੰਚੇ ਆ ਤੇ ਉਹਨਾਂ ਦੇ ਅੱਜ ਤੋਂ 2 ਸਾਲ ਹੋ ਗਏ ਆ ਤੇ ਕੰਮ ਤੇ ਗਏ ਸੀ ਤੇ ਉੱਥੇ ਉਹਨਾਂ ਦੀ ਡੈਥ ਹੋ ਗਈ ਆ। ਡੈਥ ਹੋ ਗਈ ਆ, ਸਾਨੂੰ ਕਿਸੇ ਨੇ ਦੱਸਿਆ ਵੀ ਇਹ ਕੰਮ ਤੇ ਗਿਆ ਤੇ ਹਾਰਟ ਆ ਗਿਆ ਤੇ ਉਹ ਅਚਾਨਕ ਮੌਤ ਹੋ ਗਈ ਆ।
ਤੇ
ਤੇ ਇਹੋ ਮੰਗ ਆ ਵੀ ਸਾਡੀ ਸਰਕਾਰ, ਸਾਡੇ ਸੈਂਟਰ ਜੋ ਵੀ ਆ, ਸਾਡੀ ਮਦਦ ਕਰੋ।
ਲਾਸਟ ਟਾਈਮ ਤੁਹਾਨੂੰ ਕਦੋਂ ਮਿਲਿਆ?
ਬੇਨਤੀ ਹੈ, ਅਪੀਲ ਕਰਦੇ ਹਾਂ ਅਸੀਂ ਤੁਹਾਡੇ ਗਾੜੀ, ਰਿਕਵੈਸਟ ਹੈ ਸਾਡੀ, ਉਹਨਾਂ ਦੀ ਡੈੱਡ ਬੋਡੀ ਪੰਜਾਬ ਆ ਜੇ, ਆਣ ਕੇ ਆਪਣੇ ਘਰ ਵਾਲਿਆਂ ਦੇ ਹਵਾਲੇ ਕਰ ਦਿੱਤੀ ਜਾਵੇ। ਮੇਰੀ ਮਨ ਬੁੱਧੀ ਬੱਚੀ ਹੈ, ਮੇਰੇ ਕੋਲ ਨਹੀਂ।
ਪਰਿਵਾਰ ਚ ਕੌਣ?
ਕਿੰਨੇ ਮੈਂਬਰ ਹੈ ਤੁਹਾਡੇ?
ਸਾਡੇ ਘਰ ਇੱਕ ਮੇਰੀ ਦਰਾਣੀ ਹੈ, ਇੱਕ ਮੇਰਾ ਛੋਟਾ ਦਰਾਣੀ ਦਾ ਬੇਟਾ ਵਾ, ਉਹਨਾਂ ਦੀ ਵੀ ਡੈਥ ਹੋ ਗਈ ਤੇ ਔਰ ਮੇਰੇ ਦੀ ਵੀ। ਉਹ ਵੀ ਸਾਡੇ ਨਾਲ ਮਿਲ ਕੇ ਘਰ ਦਾ ਝੱਟ ਗੁਜ਼ਾਰਾ ਕਰਦੇ ਸੀ। ਹੁਣ ਸਾਨੂੰ ਬਹੁਤ ਗਰੀਬੀ ਹਾਲਾਤ ਸਾਡੇ ਬਹੁਤ ਮਾੜੇ ਆ। ਸਾਡੀ ਸੁਣਵਾਈ ਹੋਈ, ਸਾਡੀ ਸਰਕਾਰ ਗਾੜੀ ਉਹ ਅਪੀਲ ਹੈ, ਬੇਨਤੀ ਆ, ਉਹਨਾਂ ਦੀ ਡੈੱਡ ਬੋਡੀ ਪੰਜਾਬ ਆ ਜੇ, ਸਾਡੀ ਸੁਣੀ ਜਾਵੇ।
ਸੁਖਵਿੰਦਰ ਕੌਰ। ਉਹ ਮੇਰੇ ਜੇਠ ਸਾਹਿਬ ਹੀ, ਪਰ ਇਹ ਕਿ ਉਹ ਕਰਜ਼ੇ ਦੇ ਹੇਠਾਂ ਆਉਣ ਕਰਕੇ, ਇਹ ਮਤਲਬ ਕਿ ਅਸੀਂ ਉਹਨਾਂ ਨੂੰ ਕਰਜ਼ਾ ਲੈ ਕੇ ਇੱਥੋਂ ਭੇਜਿਆ ਸੀ ਬਾਹਰ। ਬਹੁਤ ਮਾੜੀ ਹਾਲਤ ਸੀ ਘਰ ਦੀ। ਤੇ ਭਾਜੀ 2 ਸਾਲ ਹੋ ਗਏ ਉਹਨਾਂ ਨੂੰ ਗਿਆਂ ਨੂੰ ਇੱਥੋਂ, ਤੇ ਉਹ ਤੇ ਦਿਹਾੜੀ ਡੱਪਾ ਹੀ ਕਰਨ ਡੇ ਸੀ ਤੇ ਉਹਨਾਂ ਦੀ 5 ਤਰੀਕ ਨੂੰ ਉੱਥੇ ਮੌਤ ਹੋ ਗਈ ਆ। ਅਸੀਂ ਘਰ ਦੇ ਬਹੁਤ ਪਰੇਸ਼ਾਨ ਵਾਂ। ਅਸੀਂ ਮਤਲਬ ਵੀ ਉਹਨਾਂ ਨੂੰ ਅੰਬੈਸੀ ਵਾਲਿਆਂ ਨੂੰ ਵੀ ਬੋਲਿਆ ਵਾ ਕਿ ਸਾਨੂੰ ਮਤਲਬ ਸਾਡੀ ਮਦਦ ਕੀਤੀ ਜਾਵੇ, ਪਰ ਸਾਨੂੰ ਉਹੋ ਜਿਹਾ ਕੋਈ ਰਿਸਪੌਂਸ ਨਹੀਂ ਮਿਲਿਆ ਹੈਗਾ। ਤੇ ਸਾਡੀ ਪੰਜਾਬ ਸਰਕਾਰ ਨੂੰ ਅਪੀਲ ਆ, ਗੌਰਮੈਂਟ ਸਰਕਾਰ ਨੂੰ, ਕਿ ਸਾਡੀ ਮਦਦ ਕੀਤੀ ਜਾਵੇ। ਅਸੀਂ ਬਹੁਤ ਗਰੀਬ ਪਰਿਵਾਰ ਆ।
ਮੈਂ ਕੇਵਲ ਸਿੰਘ ਆ ਜੀ, ਮੈਂ ਨੰਬਰਦਾਰ ਪਿੰਡ ਅਕਰਪੁਰੇ ਦਾ। ਅੱਜ ਤੋਂ 2 ਸਾਲ ਪਹਿਲਾਂ ਰਵਿੰਦਰ ਸਿੰਘ ਸਾਡੇ ਪਿੰਡ ਦਾ ਵਸਨੀਕ ਸੀ। ਉਹ ਕਰਜ਼ਾ ਚੁੱਕ ਕੇ ਵਿਚਾਰਾ ਅਰਮੀਨੀਆ ਗਿਆ ਸੀ। ਉਹਦਾ 27 ਤਰੀਕ ਦੀ ਉਹਦੀ ਉੱਥੇ ਮੌਤ ਹੋ ਗਈ ਆ। ਪਰਿਵਾਰ ਵਾਲਿਆਂ ਨੇ ਵੀ, ਸਾਰੇ ਪਿੰਡ ਵਾਲਿਆਂ ਨੇ ਵੀ ਜ਼ੋਰ ਲਾਇਆ ਅਰਮੀਨੀਆ 'ਚ ਜਿਹੜੀ ਇੰਡੀਅਨ ਐਮਬੈਸੀ ਹੈਗੀ ਆ, ਪਰ ਕੋਈ ਉੱਥੋਂ ਸਾਨੂੰ ਕੋਈ ਰਿਸਪਾਂਸ ਨਹੀਂ ਮਿਲ ਰਿਹਾ।
ਸਾਡੀ ਇਹੋ ਹੀ ਸਰਕਾਰ ਅੱਗੇ ਅਪੀਲ ਹੈਗੀ ਆ, ਸੈਂਟਰਲ ਗਵਰਨਮੈਂਟ ਅੱਗੇ, ਪੰਜਾਬ ਗਵਰਨਮੈਂਟ ਅੱਗੇ, ਕਿ ਰਵਿੰਦਰ ਸਿੰਘ ਦੀ ਡੈਥ ਬਾਡੀ ਜਿਹੜੀ ਹੈਗੀ ਆ ਉਹ ਛੇਤੀ ਤੋਂ ਛੇਤੀ ਪਰਿਵਾਰ ਦੇ ਵਿੱਚ ਭੇਜੀ ਜਾਵੇ, ਜਾਂ ਕਿ ਉਹਦੀ ਅੰਤਿਮ ਅਰਦਾਸਾਂ ਕੀਤੀਆਂ ਜਾਣ, ਜੋ ਵੀ ਉਹਦੇ ਅੰਤਿਮ ਰਸਮਾਂ ਨੇ ਪੂਰੀਆਂ ਕੀਤੀਆਂ ਜਾਣ।
ਸਾਲ ਪਹਿਲੇ ਕਰਜ਼ਾ ਚੁੱਕ ਕੇ ਅਰਮੀਨੀਆ ਗਏ ਸੀ। ਉੱਥੇ ਉਹਨਾਂ ਦੀ 5 ਤਰੀਕ ਨੂੰ ਡੈਥ ਹੋ ਗਈ। ਅਸੀਂ ਅਪੀਲ ਕਰਦੇ ਹਾਂ ਕਿ ਸਾਨੂੰ ਉਹਦੀ ਡੈੱਡ ਬਾਡੀ ਜਲਦੀ ਜਲਦੀ ਪਹੁੰਚਾਈ ਜਾਏ, ਉਹਦੇ ਅਸੀਂ ਕਾਰਵਾਈ ਕਰ ਸਕੀਏ।
ਕਿੰਨੀ
ਉਮਰ 35 ਸਾਲ ਹੋਣੀ, 45 ਸਾਲ।
ਤੇ ਕਿੰਨੇ ਬੱਚੇ?
ਐਂ ਲਈ ਬੱਚੇ ਉਹਨਾਂ ਦੇ ਦੋ ਸੀ, ਇੱਕ ਬੇਟਾ ਇੱਕ।
ਮੋਗਾ ਪੁਲਿਸ ਨੇ ਇੱਕ ਮੁਕਾਬਲੇ ਦੇ ਦੌਰਾਨ ਸ਼ੂਟਰ ਨੂੰ ਗੋਲੀ ਲੱਗਣ ਤੋਂ ਬਾਅਦ ਕਾਬੂ ਕਰ ਲਿਆ। ਪੁਲਿਸ ਮੁਤਾਬਕ ਸ਼ੂਟਰ ਸ਼ਹਿਰ ਦੇ ਨਜ਼ਦੀਕ ਮੋਗਾ ਲੰਡੇਕੇ ਸੂਏ ਦੇ ਕੋਲ ਦਿਖਾਈ ਦੇਣ ਬਾਰੇ ਗੁਪਤ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਰੇਡ ਕੀਤੀ। ਰੇਡ ਦੌਰਾਨ ਸ਼ੂਟਰ ਨੇ ਪੁਲਿਸ ਟੀਮ ਤੇ ਫਾਇਰਿੰਗ ਕਰ ਦਿੱਤੀ, ਜਿਸ ਤੇ ਪੁਲਿਸ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ। ਇਸ ਮੁਕਾਬਲੇ ਵਿੱਚ ਸ਼ੂਟਰ ਦੀ ਲੱਤ ਤੇ ਗੋਲੀ ਲੱਗੀ, ਜਿਸ ਕਾਰਨ ਉਹ ਜ਼ਖਮੀ ਹੋ ਗਿਆ। ਉਸ ਨੂੰ ਤੁਰੰਤ ਮੋਗਾ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਥੋੜੇ ਟਾਈਮ ਪਹਿਲਾਂ ਸਿਟੀ ਪੁਲਿਸ ਥਾਣੇ ਦੀ ਟੀਮ ਜਿਹੜੀ ਹੈ ਉਹ ਪੈਟਰੋਲਿੰਗ ਕਰ ਰਹੀ ਸੀ। ਉਦੋਂ ਇੱਕ ਸੀਕ੍ਰੇਟ ਇਨਫੋਰਮੇਸ਼ਨ ਮੋਗਾ ਪੁਲਿਸ ਨੂੰ ਮਿਲੀ ਕਿ ਇੱਕ ਬਾਹਰ ਬੈਠਾ ਵਾਂਟਡ ਕ੍ਰਿਮੀਨਲ, ਜਿਹਦਾ ਨਾਮ ਪ੍ਰਭ ਦਾਸੂਵਾਲ ਹੈ, ਉਹਦਾ ਇੱਕ ਐਸੋਸੀਏਟ ਇੱਥੇ ਇਸ ਏਰੀਆ ਦੇ ਵਿੱਚ ਸ਼ੱਕੀ ਹਾਲਤ ਦੇ ਵਿੱਚ ਘੁੰਮ ਰਿਹਾ ਹੈ। ਉਹਦੇ ਕੋਲ ਵੈਪਨਸ ਵੀ ਹੋ ਸਕਦੇ ਨੇ ਤੇ ਉਹ ਕੋਈ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਹੈ ਤੇ ਉਹਦਾ ਮੇਨ ਮੋਟਿਵ ਲੋਕਾਂ ਤੋਂ ਐਕਸਟੋਰਸ਼ਨ ਇਕੱਠੀ ਕਰਨਾ, ਉਹਨਾਂ ਨੂੰ ਡਰਾਉਣਾ, ਉਹਨਾਂ ਤੇ ਫਾਇਰਿੰਗ ਕਰਨ ਦਾ ਹੈ ਤੇ ਉਹ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ ਇੱਥੇ ਆਇਆ ਹੈ। ਉਹਦੇ ਤਹਿਤ ਮੋਗਾ ਪੁਲਿਸ ਦੀ ਟੀਮਸ ਜਿਹੜੀ ਹੈ ਉਹ ਸਾਰੀ ਅਲਰਟ ਹੋ ਗਈ। ਆ ਸਾਰਾ ਜਿਹੜਾ ਆਪਰੇਸ਼ਨ ਹੈ ਉਹ SPD Moga, DSP D, DSP city, SHO city ਤੇ ਇੰਚਾਰਜ CIA ਦੇ ਵੱਲੋਂ ਕੀਤਾ ਗਿਆ ਹੈ। ਇਹਦੇ ਤਹਿਤ ਹੀ ਜਦੋਂ ਉਸ ਵਿਅਕਤੀ ਨੂੰ, ਸਸਪੈਕਟ ਨੂੰ ਇੱਥੇ ਸਪੋਟ ਕੀਤਾ ਗਿਆ ਪੁਲਿਸ ਟੀਮ ਵੱਲੋਂ ਤੇ ਉਹਨੇ ਆਪ ਭੱਜਣ ਲਈ ਪੁਲਿਸ ਟੀਮ ਤੇ ਅਚਾਨਕ ਫਾਇਰ ਸਟਾਰਟ ਕਰਤਾ। ਉਹਦੇ ਤਹਿਤ ਜਦੋਂ ਪੁਲਿਸ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਤੇ ਉਹ ਦੋਸ਼ੀ ਦੇ ਇੱਕ ਖੱਬੀ ਲੱਤ ਦੇ ਫਾਇਰ ਵੱਜਿਆ ਹੈ ਤੇ ਉਹਨੂੰ ਜ਼ਖਮੀ ਹਾਲਤ ਦੇ ਵਿੱਚ ਸਿਵਲ ਹਸਪੀਟਲ ਐਡਮਿਟ ਕਰਾਇਆ ਗਿਆ। ਇਸ ਪੂਰੇ ਇਨਸੀਡੈਂਟ ਦੇ ਵਿੱਚ ਕੋਈ ਵੀ ਪੁਲਿਸ ਜਿਹੜਾ ਹੈ ਆਫੀਸਰ ਜਾਂ ਪੁਲਿਸ ਟੀਮ ਦਾ ਕੋਈ ਵੀ ਜਿਹੜਾ ਹੈ ਮੈਂਬਰ ਉਹ ਇੰਜਰਡ ਨਹੀਂ ਹੋਇਆ, ਉਹਨਾਂ ਦਾ ਬਚਾਅ ਰਹਿ ਗਿਆ ਤੇ ਪੁਲਿਸ ਮੁਲਾਜ਼ਮਾਂ ਨੇ ਬੜੀ ਬਹਾਦੁਰੀ ਦੇ ਨਾਲ ਆਪਣਾ ਬਚਾਅ ਕਰਦੇ ਹੋਏ ਉਹਨੂੰ ਐਪਰੀਹੈਂਡ ਕਰ ਲਿਆ ਤੇ ਉਹਨੂੰ ਹੁਣ ਹਸਪੀਟਲ ਲਿਜਾਇਆ ਗਿਆ ਹੈ।
ਕਿਸ ਮੁਕੱਦਮੇ ਵਿੱਚ ਵਾਂਟਡ ਸੀ ਇਹ?
ਇੱਕ 256 ਨੰਬਰ FIR ਦਰਜ ਹੋਈ ਸੀ city police station, extortion related ਇੱਕ ਫਾਇਰਿੰਗ ਹੋਈ ਸੀ। ਇੱਕ ਬਿਜ਼ਨਸਮੈਨ ਹੈ, ਉਹਨਾਂ ਨੂੰ ਇੱਕ ਐਕਸਟੋਰਸ਼ਨ ਦੀ ਕਾਲ ਆ ਰਹੀ ਸੀ ਵਾਰੀ-ਵਾਰੀ ਬਾਹਰ ਬੈਠੇ ਵਾਂਟਡ ਕ੍ਰਿਮੀਨਲ ਵੱਲੋਂ ਤੇ ਉਹਦੇ ਤਹਿਤ ਹੀ ਆ ਬੰਦਾ ਜਿਹੜਾ ਹੈ ਉਹਦੇ ਡਾਇਰੈਕਸ਼ਨਸ ਤੇ ਹੀ ਇੱਥੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਲਈ ਆਇਆ ਸੀ।
ਸਰ, ਕਿੰਨੀ ਅਮਾਉਂਟ ਮੰਗੀ ਸੀ ਇਹਨੇ ਉਸ ਵੇਲੇ ਜੀ?
ਇਹਨਾਂ ਨੇ 50 ਲੱਖ ਰੁਪਏ ਮੰਗੇ ਸੀ।
ਠੀਕ ਹੈ ਜੀ। ਇਹਦੇ ਪਹਿਲਾਂ ਪਰਚੇ ਹੈਗੇ ਸਰ?
ਇਹ ਤੇ ਪਹਿਲਾਂ ਹੁਣ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ, ਇਹ ਤੇ ਪਹਿਲਾਂ ਵੀ ਆਰਮਜ਼ ਐਕਟ ਰਿਲੇਟਡ ਪਰਚੇ ਦਰਜ ਹੈਗੇ ਤੇ ਇੱਕ ਪਰਚੇ 'ਚ ਵਾਂਟਡ ਹੈ ਤੇ ਪਹਿਲਾਂ ਜੇਲ੍ਹ ਵੀ ਰਹਿ ਕੇ ਆ ਚੁੱਕਿਆ ਹੈ।
ਇਹ ਕਿੱਥੋਂ ਦਾ ਰਹਿਣ ਵਾਲਾ ਜੀ?
ਆ ਤਰਨ ਤਾਰਨ ਦਾ ਰਹਿਣ ਵਾਲਾ ਹੈ।
ਗੁਰਦਾਸਪੁਰ ਦੇ ਐਸਐਸਪੀ ਅਦਿੱਤਿਆ ਨੇ ਬਲਾਕ ਕਮੇਟੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਸੰਬੰਧੀ ਪੁਲਿਸ ਫੋਰਸ ਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ। ਉਹਨਾਂ ਕਿਹਾ ਕਿ ਪੁਲਿਸ ਅਧਿਕਾਰੀ ਅਤੇ ਜਵਾਨ ਆਪਣੀ ਚੋਣ ਡਿਊਟੀ ਤਨਦੇਹੀ ਦੇ ਨਾਲ ਨਿਭਾਉਣ ਅਤੇ ਹਰ ਛੋਟੀ ਤੋਂ ਛੋਟੀ ਘਟਨਾ ਤੇ ਧਿਆਨ ਦੇਣ ਦੀਆਂ ਹਦਾਇਤਾਂ ਦਿੱਤੀਆਂ ਨੇ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਐਸਐਸਪੀ ਅਦਿੱਤਿਆ ਨੇ ਕਿਹਾ ਕਿ ਚੋਣਾਂ ਦੇ ਲਈ ਗੁਰਦਾਸਪੁਰ ਦੇ ਵਿੱਚ ਲਗਭਗ 2000 ਪੰਜਾਬ ਪੁਲਿਸ ਦੇ ਕਰਮਚਾਰੀ ਤਾਇਨਾਤ ਕੀਤੇ ਗਏ ਨੇ। ਉਹਨਾਂ ਨੇ ਦੱਸਿਆ ਕਿ ਡੀਐਸਪੀ ਰੈਂਕ ਦੇ 10 ਅਧਿਕਾਰੀ ਵੀ ਚੋਣ ਡਿਊਟੀ ਤੇ ਨਿਯੁਕਤ ਕੀਤੇ ਗਏ ਨੇ ਅਤੇ ਜ਼ਿਲ੍ਹੇ ਵਿੱਚ ਕੁਝ ਬਹੁਤ ਹੀ ਸੰਵੇਦਨਸ਼ੀਲ ਪੋਲਿੰਗ ਬੂਥ ਵੀ ਸ਼ਾਮਲ ਨੇ, ਜਿੱਥੇ ਸੁਰੱਖਿਆ ਪ੍ਰਬੰਧ ਬੇਹੱਦ ਸਖਤ ਕੀਤੇ ਗਏ ਨੇ। ਇਸ ਦੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਬਿਨਾਂ ਕਿਸੇ ਡਰ ਤੋਂ ਵੋਟ ਦੇ ਹੱਕ ਦਾ ਇਸਤੇਮਾਲ ਕਰਨ ਦੀ ਅਪੀਲ ਕੀਤੀ ਹੈ।
ਦੇਖੋ ਵੀ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਜੀ ਆਪਣੇ ਜ਼ਿਲ੍ਹਾ ਪਰਿਸ਼ਦ ਔਰ ਪੰਚਾਇਤ ਸਮਿਤੀ ਦੀ ਜਿਹੜੀ ਚੋਣਾਂ ਉਹ ਹੋਣੀਆਂ ਨੇ, ਉਹਦੇ ਕਰਕੇ ਜਿਹੜਾ ਹੈਗਾ ਜ਼ਿਲ੍ਹਾ ਪੁਲਿਸ ਗੁਰਦਾਸਪੁਰ ਵੱਲੋਂ ਜਿਹੜਾ ਹੈਗਾ ਫੋਰਸ ਦਾ ਮੋਬਿਲਾਈਜੇਸ਼ਨ ਕੀਤਾ ਹੈਗਾ ਜੀ। ਇਹਦੇ 'ਚ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ, ਜਿਹੜੇ ਸਪੈਸ਼ਲ ਡੀਜੀ ਲਾਅ ਆਰਡਰ ਸਾਹਿਬ ਵੱਲੋਂ ਵੀ ਜਿਹੜੀ ਹੈਗੀ ਬਾਹਰੋਂ ਜਿਹੜੇ ਸਾਨੂੰ ਬੜੇ ਨੰਬਰ ਤੇ ਜਿਹੜੀ ਹੈਗੀ ਫੋਰਸ ਜਿਹੜੀ ਹੈਗੀ ਪ੍ਰੋਵਾਈਡ ਕੀਤੀ ਗਈ ਹੈ। ਤੋ ਅਸੀਂ ਜਿਹੜੀ ਹੈਗੀ ਅੱਜ ਫੋਰਸ ਨੂੰ ਇੱਥੇ ਜਿਹੜਾ ਹੈਗਾ ਬਰੀਫ ਕੀਤਾ ਹੈਗਾ, ਇਹਨਾਂ ਨੂੰ ਇਲੈਕਸ਼ਨ ਦੀ ਡਿਊਟੀਆਂ ਬਾਰੇ ਬਰੀਫ ਕੀਤਾ ਹੈਗਾ ਅਤੇ ਇਹਨਾਂ ਨੂੰ ਦੱਸਿਆ ਹੈਗਾ ਕਿ ਜਿਹੜਾ ਇਲੈਕਸ਼ਨ ਹੈ ਉਹ ਬੜਾ ਹੀ ਫ੍ਰੀ, ਫੇਅਰ ਐਂਡ ਟਰਾਂਸਪੇਰੈਂਟ ਜਿਹੜਾ ਹੈਗਾ ਉਹ ਹੋਏਗਾ। ਇਹਨਾਂ ਦੇ ਵੱਲੋਂ ਇਹਨਾਂ ਨੂੰ ਉਸ ਸੰਬੰਧ ਦੇ ਵਿੱਚ ਸਾਰੀ ਬਰੀਫਿੰਗ ਦਿੱਤੀ ਗਈ, ਜਿਨ੍ਹਾਂ ਦੀ ਬੂਥ ਡਿਊਟੀ ਹੈ ਉਹਨਾਂ ਦੇ ਬਾਰੇ, ਜਿਨ੍ਹਾਂ ਦੀ ਪੈਟਰੋਲਿੰਗ ਡਿਊਟੀ ਹੈ ਉਹਨਾਂ ਦੇ ਬਾਰੇ। ਬਾਕੀ ਸਾਡੇ ਸਾਰੇ ਗਜ਼ਟਿਡ ਅਫਸਰ ਸਾਹਿਬਾਨ, ਐਸਪੀ ਹੈੱਡਕੁਆਟਰ ਸਾਹਿਬ ਵੱਲੋਂ ਜਿਹੜਾ ਹੈਗਾ ਹਰ ਇੱਕ ਚੀਜ਼ ਨੂੰ ਬੜੀ ਮਾਈਨਿਊਟਲੀ ਤਰੀਕੇ ਨਾਲ ਬੜਾ ਹਰ ਇੱਕ ਚੀਜ਼ ਨੂੰ ਬੜੀ ਬਰੀਫ ਕੀਤਾ ਹੈਗਾ। ਕੱਲੇ ਕੱਲੇ ਚੀਜ਼ਾਂ ਬਾਰੇ ਇਹਨਾਂ ਨੂੰ ਦੱਸਿਆ ਹੈਗਾ ਕਿ ਵੀ ਚੁਣਾਵ ਦੀ ਜਿਹੜੀ ਡਿਊਟੀ ਹੈਗੀ ਉਹ ਬੜੀ ਸ਼ਿੱਦਤ ਨਾਲ ਔਰ ਬੜੀ ਡੈਡੀਕੇਸ਼ਨ ਦੇ ਨਾਲ ਨਿਭਾਉਣੀ ਹੈ। ਲਗਭਗ 2000 ਦੇ ਲਗਭਗ ਸਾਡੇ ਜਵਾਨ ਜਿਹੜੇ ਹੈਗੇ ਇਸ ਡਿਊਟੀ ਦੇ ਵਿੱਚ ਤੈਨਾਤ ਰਹਿਣਗੇ, ਜਿਹਦੇ ਚ ਜ਼ਿਲ੍ਹਾ ਪੁਲਿਸ ਗੁਰਦਾਸਪੁਰ ਵੱਲੋਂ ਜਿਹੜਾ ਹੈਗਾ ਫੁੱਲ ਫੋਰਸ ਦਾ ਜਿਹੜਾ ਮੋਬਿਲਾਈਜੇਸ਼ਨ ਕੀਤਾ ਹੈਗਾ। ਦੇਖੋ, ਇਹਦੇ ਚ ਕਾਫੀ ਸੈਂਸਿਟਿਵ ਬੂਥ ਵੀ ਅਸੀਂ ਆਇਡੈਂਟੀਫਾਈ ਕੀਤੇ ਹੈ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ, ਤੇ ਉੱਥੇ ਸਪੈਸ਼ਲ ਡਿਪਲੋਇਮੈਂਟ ਹੈ ਉਹ ਪਲਾਨ ਕੀਤਾ ਜਿਹੜਾ ਗਿਆ ਹੈਗਾ ਐਂਡ ਉੱਥੇ ਸਾਡੀ ਡਿਊਟੀ ਲਾਈ ਜਾਏਗੀ। ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜੇ ਹੈਗੇ ਸਾਡੇ 10 ਡੀਐਸਪੀਸ ਅਲੋਂਗ ਵਿਦ ਦੋ ਐਸਪੀ ਸਾਹਿਬਾਨ ਮੇਰੇ ਵੱਲੋਂ ਜਿਹੜਾ ਹੈਗਾ ਐਂਡ ਸਾਰੇ ਜਿਹੜੇ ਐਸਐਚਓ ਹੈਗੇ ਉਹ ਪੂਰਾ ਜਿਹੜਾ ਹੈਗਾ ਜ਼ਿਲ੍ਹੇ ਨੂੰ ਡੋਮੀਨੇਟ ਰੱਖਣਗੇ। ਤਾਂ ਸਾਡਾ ਪੂਰਾ ਐਫਰਟ ਰਹੇਗਾ ਕਿ ਜਿਹੜਾ ਜਿਹੜਾ ਜੋ ਜ਼ਿਲ੍ਹਾ ਪਰਿਸ਼ਦ ਜਿਹੜੇ ਇਲੈਕਸ਼ਨ ਹੈਗੇ ਫੁੱਲ ਔਰ ਬੜੀ ਪਾਰਦਰਸ਼ੀ ਤਰੀਕੇ ਨਾਲ ਜਿਹੜਾ ਹੈਗਾ ਹੋਣਾ ਚਾਹੀਦਾ। ਕਿ ਸਾਡੇ ਵੱਲੋਂ ਪਹਿਲਾਂ ਵੀ ਅਰੇਂਜਮੈਂਟ ਕੀਤੇ ਗਏ ਸੀਗੇ, ਉਹਦੇ ਬਾਅਦ ਵੀ ਜਿਹੜਾ ਹੈਗਾ ਉਹਨੂੰ ਜਿਹੜੇ ਡੱਬੇ ਹੈਗੇ, ਉਹ ਪ੍ਰੋਪਰ ਜਿਹੜੇ ਡਿਪੋਜੀਸ਼ਨ ਸੈਂਟਰ ਤੱਕ ਆਉਣ ਐਂਡ ਉਹਦੀ ਜਿਹੜੀ ਸਿਕਿਉਰਿਟੀ ਦੇ ਲਈ ਵੀ ਸਾਡੇ ਵੱਲੋਂ ਪੁਖਤਾ ਅਰੇਂਜਮੈਂਟ ਕੀਤਾ ਹੈਗਾ। ਐਂਡ ਉਸ ਤੋਂ ਬਾਅਦ ਜੀ ਜਦੋਂ ਕਾਊਂਟਿੰਗ ਵੇਲੇ ਵੀ ਹੈ, ਸਾਡੇ ਵੱਲੋਂ ਜਿਹੜਾ ਹੈਗਾ ਫੁੱਲ ਪ੍ਰੂਫ ਅਰੇਂਜਮੈਂਟ, ਜਿਹੜਾ ਇਨਸੀਡੈਂਟ ਫ੍ਰੀ ਅਰੇਂਜਮੈਂਟ ਹੈ, ਉਹ ਕੀਤੇ ਜਾਣਗੇ। ਵੋਟਰਾਂ ਨੂੰ ਅਪੀਲ ਹੈ ਕਿ ਉਹ ਜਿਹੜੇ ਆਪਣੇ ਜਿਹੜਾ VOTING right ਹੈ, ਜਿਹੜਾ ਉਹਨਾਂ ਨੂੰ ਭਾਰਤ ਦੇ ਸੰਵਿਧਾਨ ਨੇ ਇੱਕ ਰਾਈਟ ਦਿੱਤਾ ਹੈਗਾ, ਉਹਨਾਂ ਦਾ ਉਹ ਬਿਲਕੁਲ ਵੱਧ ਚੜ੍ਹ ਕੇ, ਜਿਹੜਾ ਹੈਗਾ ਲੋਕਤੰਤਰ ਦਾ ਪਰਵ ਹੈਗਾ, ਤੇ ਉੱਥੇ ਵੱਧ ਚੜ੍ਹ ਕੇ ਆਉਣ, ਬਿਲਕੁਲ ਫ੍ਰੀ ਟ੍ਰਾਂਸਪੇਰੈਂਟ ਤਰੀਕੇ ਨਾਲ।
ਗੁਰਦਾਸਪੁਰ ਦੇ ਪਿੰਡ ਜਾਗੋਵਾਲ ਬਾਂਗਰ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਦੋ ਅਣਪਛਾਤੇ ਮੂੰਹ ਬੰਨ੍ਹ ਕੇ ਆਏ ਨੌਜਵਾਨਾਂ ਨੇ ਇੱਕ ਸਾਬਕਾ ਫੌਜੀ ਦੇ ਘਰ ਦੇ ਗੇਟ ਤੇ ਗੋਲੀ ਚਲਾ ਦਿੱਤੀ। ਇਹ ਘਟਨਾ ਰਾਤ ਕਰੀਬ 10 ਵਜੇ ਦੀ ਦੱਸੀ ਜਾ ਰਹੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਸਾਬਕਾ ਫੌਜੀ ਮਾਦਾ ਸਿੰਘ ਦੇ ਵੱਲੋਂ ਘਰ ਅੱਗੇ ਹਮਲਾਵਰਾਂ ਨੇ ਉਸ ਦੇ ਪੁੱਤਰ ਜਸਪਾਲ ਸਿੰਘ ਭੱਟੀ ਨੂੰ ਨਾਮ ਲੈ ਕੇ ਲਲਕਾਰਿਆ ਅਤੇ ਪਰਿਵਾਰ ਦੇ ਨਾਲ ਗਾਲੀ ਗਲੋਚ ਕੀਤੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕਰੀਬ 9:40 ਤੇ ਉਹਨਾਂ ਦੇ ਪੋਤਰੇ ਨੇ ਬਾਹਰ ਸ਼ੋਰ ਸੁਣਿਆ, ਜਿੱਥੇ ਦੋ ਨੌਜਵਾਨ ਜਸਪਾਲ ਸਿੰਘ ਨੂੰ ਬਾਹਰ ਆਉਣ ਦੇ ਲਈ ਵੰਗਾਰ ਰਹੇ ਸੀ। ਇਸ ਦੌਰਾਨ ਹਮਲਾਵਰਾਂ ਦੇ ਵੱਲੋਂ ਘਰ ਉੱਪਰ ਇੱਕ ਗੋਲੀ ਚਲਾਈ ਗਈ, ਜਦਕਿ ਦੂਸਰੇ ਵਿਅਕਤੀ ਦਾ ਪਿਸਟਲ ਨਹੀਂ ਚੱਲਿਆ। ਪੂਰੀ ਘਟਨਾ ਘਰ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ, ਜਿਸ ਵਿੱਚ ਹਮਲਾਵਰਾਂ ਦਾ ਅਸਲਾ ਥੱਲੇ ਡਿੱਗਣਾ ਅਤੇ ਬਾਅਦ ਦੇ ਵਿੱਚ ਉਸ ਨੂੰ ਚੁੱਕ ਕੇ ਲੈ ਜਾਂਦੇ ਹੋਏ ਸਾਫ਼ ਨਜ਼ਰ ਆਏ ਨੇ। ਹੁਣ ਪੁਲਿਸ ਸੀਸੀਟੀਵੀ ਫੁਟੇਜ ਰਾਹੀਂ ਮਾਮਲੇ ਦੀ ਜਾਂਚ ਕਰ ਰਹੀ ਹੈ।
ਮੇਰਾ ਨਾਮ ਅਕਵਿੰਦਰ ਕੌਰ ਆ। ਮੇਰਾ ਦਿਓਰ ਲੱਗਦਾ ਜਸਪਾਲ ਸਿੰਘ। ਹਾਂਜੀ, ਤੇ ਕੁਛ ਅਣਪਛਾਤੇ ਬੰਦੇ ਆਏ ਆ ਤੇ ਫਾਇਰਿੰਗ ਕੀਤੀ ਆ ਉਹਨਾਂ ਨੇ। ਫਿਰ ਸਾਨੂੰ ਪਤਾ ਲੱਗਾ ਕਿ ਕੋਈ ਆਇਆ ਸੀ। ਅੱਗੇ ਦੋ ਬੰਦੇ ਆਏ ਆ। ਇੱਕ ਫਾਇਰ ਕੀਤਾ ਤੇ ਇੱਕ ਤੋਂ ਥੱਲੇ ਰੌਂਡ ਡੇਗੀ ਆ ਤੇ ਫਿਰ ਉਹਨਾਂ ਨੇ ਚੁੱਕੀ ਆ ਤੇ ਚੁੱਕ ਕੇ ਫਿਰ ਦੌੜ ਗਏ ਆ ਤੇ ਗਾਲਾਂ ਬਹੁਤ ਗੰਦੀਆਂ ਕੱਢੀਆਂ ਉਹਨਾਂ ਨੇ ਤੇ ਬਾਹਰ ਜਾ ਕੇ ਚੀਕਾਂ ਮਾਰੀਆਂ ਬੋਰਡ ਥੱਲੇ।
ਕੱਲ ਸ਼ਾਮੀ ਕੰਮਕਾਰ ਕਰਕੇ ਰੋਟੀ ਪਾਣੀ ਖਾ ਕੇ ਆਪਾਂ ਲੰਮੇ ਪੈ ਗਏ ਆ ਤੇ 9:40 ਦੇ ਲਾਗੇ ਆਏ ਆ ਤੇ ਬਾਬਾ ਚੀਚਹਾਰਾ ਇਹਨਾਂ ਨੇ ਪਾਇਆ ਤੇ ਘਰ ਦੇ ਅੱਗੇ ਆ ਕੇ ਤੇ ਬਾਜਾਂ ਮਾਰੀਆਂ ਮੇਰਾ ਨਾਂ ਲੈ ਕੇ, ਤੇ ਭਤੀਜਾ ਮੇਰੇ ਨੇ ਕਿਹਾ ਵੀ ਕੌਣ ਭਾਜੀ ਤੁਸੀਂ, ਤੇ ਉਹ ਜਦੋਂ ਇਹ ਗੱਲ ਕਹੀ ਆ ਤੇ ਉਹਨਾਂ ਨੇ ਗੋਲੀ ਚਲਾਤੀ ਆ ਤੇ ਬਾਅਦ ਦੇ ਵਿੱਚ ਇੱਕ ਗੋਲੀ ਚਲਾਈ ਆ, ਉਹਨਾਂ ਦਾ ਮੈਗਜ਼ੀਨ ਥੱਲੇ ਡਿੱਗ ਗਿਆ, ਉਹ ਵੀ ਚੁੱਕਦੇ ਦਿਖਾਈ ਦੇ ਜਾਂਦੇ ਵੀਡੀਓ 'ਚ। ਤੇ ਫਿਰ ਬੋਰਡ ਤੇ ਥੱਲੇ ਜਾ ਕੇ ਘਰ ਤੋਂ ਥੋੜੀ ਕੁ ਦੂਰੀ ਤੇ ਉਹਨਾਂ ਨੇ ਕਾਫੀ ਗਾਲਾਂ ਕੱਢੀਆਂ ਮੇਰਾ ਨਾਂ ਲੈ ਕੇ, ਨਾਲੇ ਮੋਟਰਸਾਈਕਲ ਨੂੰ ਬਹੁਤ ਰੇਸਾਂ ਦਿੱਤੀਆਂ, ਘਰੋਂ ਬਾਹਰ ਨਿਕਲ ਆਵਾ ਵਗੈਰਾ ਏਦਾਂ ਬੋਲੇ ਆ ਤੇ ਫਿਰ ਉਹ ਚਲ ਗਏ, ਭੱਜ ਗਏ ਆ। ਰੰਜਿਸ਼ਬਾਜੀ ਤੇ ਨਹੀਂ ਕੋਈ ਹੈਗੀ, ਇਹ ਪਿੰਡ ਦੇ ਵਿੱਚ ਹੀ ਗਏ, ਮਾੜੀ ਮੋਟੀ ਗੱਲ ਹੋਈ, ਮੈਨੂੰ ਫੋਨ ਕਰਕੇ ਕਹਿੰਦੇ ਸੀ ਵੀ ਤੇਰੇ ਨਾਲ ਏਦਾਂ ਕਰ ਦਾਂਗੇ, ਤੇਰਾ ਨੁਕਸਾਨ ਕਰ ਦਾਂਗੇ, ਮਿਲ ਜੇ ਮੈਂ ਕੰਮ ਕਰਦਾ ਉੱਥੋਂ ਏਦਾਂ ਕਰ ਦਾਂਗੇ, ਇਹ ਕਿਹਾ ਸੀਗਾ ਤੇ ਬਾਅਦ ਚ ਆਹ ਕੰਮ ਕੀਤਾ। ਪੁਲਿਸ ਆਪਣੀ ਦਈ ਤਫਤੀਸ਼ ਕਰਨ, ਕਾਰਵਾਈ ਕਰਕੇ ਫੋਟੋਆਂ ਫਾਟਵਾਂ ਸਾਰੇ ਪਿੰਡ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਆ ਤੇ ਤਸੱਲੀ ਦਿੱਤੀ ਉਹਨਾਂ ਨੇ ਵੀ ਇਹ ਜਿਨ੍ਹਾਂ ਨੇ ਏਦਾਂ ਕੀਤਾ ਵਾ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ, ਗਾਂਹ ਕੱਲ੍ਹ ਨੂੰ ਕਿਸੇ ਦਾ ਵੀ ਨੁਕਸਾਨ ਕਰ ਸਕਦੇ ਆ। ਗੋਲੀਆਂ ਚਲਾਉਣੀਆਂ ਮਾੜੀ ਮੋਟੀ ਗੱਲ ਤੇ ਨਹੀਂ, ਪਿੰਡ 'ਚ ਦਹਿਸ਼ਤ ਦਾ ਮਾਹੌਲ ਬਣਦਾ ਏ ਤੇ ਜੇ ਮੈਨੂੰ ਆਉਂਦੇ ਜਾਂਦੇ ਨੂੰ ਕੋਈ ਗੱਲਬਾਤ ਹੋਈ ਇਹਦੇ ਜ਼ਿੰਮੇਵਾਰ ਇਹੀ ਹੋਣਗੇ।
ਜਸਪਾਲ ਸਿੰਘ ਦਾ ਜੀਜਾ ਲੱਗਦਾ ਜੀ।
ਅੱਛਾ ਜੀ।
ਤੇ ਇਹ ਰਾਤ 9:40 ਦੇ ਕੰਮ ਹੋਇਆ, ਇਹ ਸਾਨੂੰ ਬਾਅਦ ਚ ਫੋਨ ਆਇਆ ਵਾ 9:40, ਅਸੀਂ ਤੇ ਸਵੇਰੇ ਆਏ ਹਾਂ। ਤੇ ਬਾਅਦ ਚ ਕੋਈ ਫਿਰ ਆਪਣੇ ਸਰਪੰਚ ਸਾਹਿਬ ਆਏ ਆ, ਉਹਨਾਂ ਦੇ ਨਾਲ ਹੋਏ ਪੁਲਿਸ ਦੇ ਨਾਲ ਜਿਹੜੀ ਕੋਈ ਬਣਦੀ ਕਾਰਵਾਈ ਕੀਤੀ ਆ। ਬਾਕੀ ਦੇਖੋ ਹੁਣ ਅੱਗੇ ਪੁਲਿਸ ਆਪਣੇ ਕੰਮ ਕਰਨ ਡਈ ਆ।
ਗੱਲਬਾਤ ਭਾਜੀ ਹੁਣ ਸਾਨੂੰ ਤੇ ਇਹ ਗੱਲ ਦਾ ਤਾਂ ਕੁਝ ਪਤਾ ਨਹੀਂ ਆ ਹੁਣ, ਤੇ ਸਾਨੂੰ ਤੇ ਇੱਥੇ ਆਏ ਤੇ ਪਤਾ ਲੱਗਾ ਵਾ ਵੀ ਇਹ ਗੱਲ ਵੀ ਇਹ ਗੋਲੀਆਂ ਚੱਲ ਗਈਆਂ ਵਾ। ਗੇਟ 'ਚ ਰੌਂਡ ਚੱਲਿਆ ਵਾ ਇੱਕ, ਤੇ ਉਹ ਠੀਕ ਚੱਲਿਆ, ਇੱਕ ਦਾ ਰੌਂਡ ਥੱਲੇ ਡਿੱਗ ਗਿਆ ਆ, ਉਹ ਫਿਰ ਚੁੱਕ ਕੇ ਦੌੜ ਗਏ ਆ ਤੇ ਗਾਲਾਂ ਕੱਢੀਆਂ। ਸਾਨੂੰ ਇਹਨਾਂ ਤੋਂ ਖਤਰਾ ਆ ਤੇ ਸਾਨੂੰ ਇਨਸਾਫ ਚਾਹੀਦਾ ਵਾ। ਸਾਡੇ ਇਹ ਹੁਣ ਸਾਡੇ ਬੱਚੇ ਹੈਗੇ ਆ, ਕੱਲ ਨੂੰ ਸਾਡੇ ਬੱਚਿਆਂ ਤੇ ਵੀ ਇਹ ਕੰਮ ਹੋਊ ਬਾਹਰ, ਸਾਨੂੰ ਕੋਈ ਕਿਸੇ ਦਾ ਭਰੋਸਾ ਨਹੀਂ ਆ।
ਹੋਰ ਖਬਰਾਂ ਦੇਖਣ ਲਈ ਬਣੇ ਰਹੋ INDIA NEWSPUNJAB ਦੇ ਨਾਲ। ਧੰਨਵਾਦ।
आपके घर के खाने में रेस्टोरेंट जैसा स्वाद ले आए MDH का शाही पनीर मसाला। पनीर को क्या मस्त बना डाला।
अगर आप बनना चाहते हैं एंकर या फिर आप में है जुनून एक तेज तर्रार न्यूज रिपोर्टर बनने का, तो आप ज्वाइन करें ITV और indianews न्यूज़ एक्स का media school. ITV next media international school का कोर्स आपको मौका देता है देश के दिग्गज एंकर्स के साथ काम करने का। ITV next media international school में आप बेहद नजदीकी से देख पाएंगे किस तरह से ITV network के दिग्गज पत्रकारों की टीम दिन रात खबरों पर काम करती है। इस कोर्स के दौरान आप सीखेंगे एंकरिंग की एक एक बारीकी उन एंकर्स के साथ जो देश को रखते हैं हर खबर से बाखबर। ITV next media international school का यह कोर्स आपके एंकरिंग स्किल्स को करेगा इतना सशक्त, मजबूत, जिससे आप बनेंगे पत्रकारिता की दुनिया का वो चमकता चेहरा जो दुनिया देखेगी और पसंद करेगी।
MDH कसूरी मेथी लाजवाब है, लाजवाब है।
स्वाद और सुगंध इसकी
लाजवाब है, लाजवाब है।
अगर MDH कसूरी मेथी नहीं डाला तो खाली हाथ मलते रह जाओगे।
एक एक पत्ता हाथ से चुना, स्वाद और सुगंध जगाए कई गुना।
MDH।